ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾਣਾ ਹੈ ਗੋਬਿੰਦ ਘਾਟ ਤੋਂ ਰਿਸ਼ੀਕੇਸ਼। ਕੱਲ ਆਪਾਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਪਹੁੰਚ ਗਏ ਸੀ, ਜਿਵੇਂ ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਸਾਰਾ ਸਫ਼ਰ ਦਿਖਾਇਆ। ਤੇ ਆਪਾਂ ਜਿਹੜੀ ਆਪਣੀ ਗੱਡੀ ਸੀ ਉਹ ਰਾਤੇ ਬੁੱਕ ਕਰ ਲਈ, ਟੈਂਪੂ ਟਰੈਵਲਰ। ਹਜ਼ਾਰ ਰੁਪਈਆ ਉਹਨਾਂ ਨੇ ਇੱਕ ਜਣੇ ਦਾ ਲਿਆ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੇ ਹਾਂ, ਦਰਸ਼ਨ ਕਰਕੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਇੱਥੋਂ ਚੱਲਦੇ ਹਾਂ। ਸਾਢੇ ਸੱਤ ਅੱਠ ਕੁ ਵਜੇ ਆਪਾਂ ਇੱਥੋਂ ਚਾਲੇ ਪਾ ਲੈਣੇ ਨੇ ਰਿਸ਼ੀਕੇਸ਼ ਵਾਸਤੇ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ, ਸਾਰਾ ਸਫ਼ਰ ਤੁਹਾਨੂੰ ਦਿਖਾਵਾਂਗੇ ਗੋਬਿੰਦ ਘਾਟ ਤੋਂ ਲੈ ਕੇ ਰਿਸ਼ੀਕੇਸ਼ ਤੱਕ ਦਾ। ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਆਪਾਂ ਚੱਲਣ ਲੱਗੇ ਹਾਂ ਤੇ ਸਵੇਰੇ ਸਾਢੇ ਸੱਤ ਦਾ ਜਿਹੜਾ ਟਾਈਮ ਹੋ ਗਿਆ। ਆਪਾਂ ਲੰਗਰ ਛਕ ਲਿਆ ਤੇ ਸਾਢੇ ਸੱਤ ਤੋਂ ਅੱਠ ਦੇ ਵਿੱਚ ਵਿੱਚ ਆਪਾਂ ਇੱਥੋਂ ਚੱਲ ਪੈਣਾ। ਜਿਹੜੀ ਆਪਣੀ ਗੱਡੀ ਆ ਤੁਹਾਨੂੰ ਦੱਸਿਆ ਉਹ ਬੁੱਕ ਕੀਤੀ ਹੋਈ ਹੈ ਟਰੈਵਲਰ, ਆ ਮੇਨ ਗੇਟ ਤੇ ਆਊ। ਆ ਇੱਥੇ ਉੱਤਰਾਖੰਡ ਟੂਰਿਜ਼ਮ ਵੱਲੋਂ ਇਹ ਬੋਰਡ ਲਾਇਆ ਹੋਇਆ, ਇਹ 'ਤੇ ਉਚਾਈ ਲਿਖੀ ਹੋਈ ਹੈ ਸਤਾਰਾਂ ਸੌ ਚੌਂਹਠ ਮੀਟਰ ਅਤੇ ਜਿਹੜੇ ਨੇੜਲੇ ਸ਼ਹਿਰ ਨੇ ਉਹਨਾਂ ਦੇ ਕਿਲੋਮੀਟਰ ਲਿਖੇ ਹੋਏ ਨੇ, ਜਿਵੇਂ ਜੋਸ਼ੀ ਮੱਠ ਵੀਹ ਕਿਲੋਮੀਟਰ, ਬਦਰੀਨਾਥ ਪੱਚੀ, ਹਨਾ, ਸਾਰੇ ਸ਼ਹਿਰਾਂ ਦੇ ਇੱਥੇ ਕਿਲੋਮੀਟਰ ਲਿਖੇ ਹੋਏ ਨੇ। ਬਾਕੀ ਆਪਣੀ ਗੱਡੀ ਆ ਰਹੀ ਆ ਤੇ ਚੱਲਦੇ ਆ ਗੁਰਦੁਆਰਾ ਸਾਹਿਬ ਤੋਂ। ਆਹ ਗੁਰਦੁਆਰਾ ਸਾਹਿਬ ਦੀ ਮੇਨ ਡਿਊਟੀ ਹੈ, ਮੁੱਖ ਦਵਾਰ ਹੈ। ਤੇ ਇੱਥੇ ਆ ਸਾਰੀਆਂ ਜਿਵੇਂ ਗੱਡੀਆਂ ਲੱਗੀਆਂ ਹੋਈਆਂ ਨੇ ਹਨਾ, ਇਹ ਸੰਗਤਾਂ ਵਾਪਸੀ ਕਰ ਰਹੀਆਂ ਨੇ, ਫਿਰ ਗੱਡੀਆਂ ਅੱਗੇ ਲਾ ਕੇ ਗੁਰਦੁਆਰਾ ਸਾਹਿਬ ਦੇ ਸਮਾਨ ਰੱਖ ਲੈਂਦੇ ਨੇ। ਤੇ ਆਹ ਬਹੁਤ ਸਾਰੇ ਇੱਥੇ ਮੋਟਰਸਾਈਕਲ ਖੜੇ ਨੇ, ਇਹ ਸੰਗਤਾਂ ਦੇ ਨੇ ਸਾਰੇ। ਇੱਥੇ ਪਾਰਕਿੰਗਾਂ ਦਾ ਪ੍ਰਬੰਧ ਹੈਗਾ। ਤੇ ਇੱਧਰ ਨਾਲ ਨਾਲ ਆ ਨਦੀ ਵਹਿ ਰਹੀ ਆ, ਬਹੁਤ ਤੇਜ਼ ਆ ਇਹ ਨਦੀ ਦਾ ਪਾਣੀ। ਤੇ ਆਹ ਉੱਪਰ ਆ ਗਿਆ ਪੁਲ ਜਿਹੜਾ ਆਪਾਂ ਪਾਰ ਕਰਕੇ ਆਪਾਂ ਗਏ ਸੀਗੇ ਗੋਬਿੰਦ ਧਾਮ। ਤੇ ਇੱਥੇ ਜਿਹੜੀ ਗੱਡੀ ਬੁੱਕ ਕਰਨੀ ਆ, ਇੱਥੇ ਤੁਹਾਨੂੰ ਗੱਡੀਆਂ ਵਾਲੇ ਮਿਲ ਜਾਂਦੇ ਨੇ, ਜਾਂ ਜਿਹੜੇ ਨੇੜੇ ਤੇੜੇ ਹੋਟਲ ਨੇ ਹਨਾ, ਉੱਥੇ ਪੋਸਟਰ ਲੱਗੇ ਹੁੰਦੇ ਨੇ, ਜਾਂ ਜਿਹੜੀ ਗੱਡੀ ਦੇ ਵਿੱਚ ਤੁਸੀਂ ਆਓਗੇ ਆਉਣ ਸਮੇਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਦੋਂ ਆਉਣਾ ਤੁਸੀਂ, ਉਹਨਾਂ ਦਾ ਹੀ ਨੰਬਰ ਲੈ ਲਿਓ, ਉਹੀ ਦੁਬਾਰੇ ਤੁਹਾਨੂੰ ਬੁੱਕ ਕਰਕੇ ਜਿਹੜੀ ਗੱਡੀ ਦੇ ਦਿੰਦੇ ਨੇ। ਤੇ ਸਾਡੀ ਗੱਡੀ ਹੁਣ ਇੱਥੇ ਗੇਟ ਤੇ ਆਊਗੀ ਤੇ ਹਜ਼ਾਰ ਰੁਪਈਆ ਇੱਕ ਪਰਸਨ ਦਾ ਅਸੀਂ ਦੇਣਾ ਉਹਨਾਂ ਨੂੰ, ਹਜ਼ਾਰ ਰੁਪਈਆ ਇੱਕ ਪਰਸਨ ਦਾ ਅਸੀਂ ਕਰਿਆ।
ਆਹ ਉੱਚੇ ਉੱਚੇ ਪਹਾੜਾਂ ਦੇ ਵਿੱਚ ਆਪਣਾ ਦੋ ਦਿਨ ਸਫ਼ਰ ਰਿਹਾ। ਆਹ ਉੱਚੇ ਉੱਚੇ ਪਹਾੜਾਂ ਨੂੰ ਪਾਰ ਕਰਕੇ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਆਏ ਹਾਂ। ਤੇ ਅੱਜ ਦਾ ਆਪਣਾ ਸਫ਼ਰ ਵੀ ਪਹਾੜਾਂ ਦੇ ਵਿੱਚ ਰਹਿਣ ਵਾਲਾ। ਰਿਸ਼ੀਕੇਸ਼ ਤੱਕ ਬਹੁਤ ਸਾਰੇ ਪਹਾੜ ਪੈਣੇ ਨੇ ਆਪਾਂ ਨੂੰ ਰਸਤੇ ਦੇ ਵਿੱਚ। ਤੇ ਇੱਕ ਤਾਂ ਨਾ ਆਪਣਾ ਮਾਈਕ ਇੱਥੇ ਖਰਾਬ ਹੋ ਗਿਆ, ਆਪਾਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵੀ ਸੀ। ਉਹ ਜਿਹੜਾ ਕਾਲਰ ਮਾਈਕ ਸੀਗਾ ਆਪਣਾ ਵਾਇਰਲੈਸ, ਉਹ ਡਿੱਗ ਗਿਆ ਸੀਗਾ ਤੇ ਉਹ ਖਰਾਬ ਹੋ ਗਿਆ, ਤਾਂ ਕਰਕੇ ਆਵਾਜ਼ ਵੀਡੀਓ ਦੇ ਵਿੱਚ ਫੋਨ ਦੇ ਮਾਈਕ ਨਾਲ ਆਊ ਜਿਹੜੀ ਆਊਗੀ। ਹੁਣ ਨਵੇਂ ਮਾਈਕ ਲਵਾਂਗੇ। ਤੇ ਇੱਧਰ ਸਾਰੀ ਆਹ ਪਾਰਕਿੰਗ ਹੈ, ਦੇਖ ਸਕਦੇ ਹੋ। ਤੇ ਕਈ ਉਰੇ ਵੀ ਮੋਟਰਸਾਈਕਲ ਪਾਰਕ ਕਰ ਜਾਂਦੇ ਨੇ ਤੇ ਕਈ ਉੱਪਰ ਕਰਦੇ ਨੇ। ਆਪਣਾ ਜਿਹੜਾ ਪੁਲਨਾ ਪਿੰਡ ਆ, ਆਹ ਪੁਲ ਨੂੰ ਪਾਰ ਕਰਕੇ ਅੱਗੇ ਪਿੰਡ ਆਉਂਦਾ ਪੁਲਨਾ ਪਿੰਡ, ਉੱਥੇ ਵੀ ਪਾਰਕਿੰਗ ਹੈਗੀਆਂ ਨੇ। ਇੱਥੇ ਬਹੁਤ ਸਾਰਾ ਮੋਟਰਸਾਈਕਲ ਪਾਰਕ ਕੀਤਾ ਹੋਇਆ, ਦੇਖ ਲਓ। ਕੋਈ ਪੰਜਾਬ ਨੰਬਰ ਆ ਨਾ, ਕੋਈ ਯੂਪੀ ਨੰਬਰ ਆ, ਕੋਈ ਹਰਿਆਣਾ ਨੰਬਰ ਆ। ਆਹ ਗੱਡੀ ਆ ਗਈ ਆਪਣੀ ਟੈਂਪੂ ਟਰੈਵਲਰ, ਤੇ ਸਮਾਨ ਆਪਾਂ ਇਹਦੇ 'ਚ ਰੱਖ ਲਿਆ ਤੇ ਇੱਥੋਂ ਹੁਣ ਚੱਲਣ ਲੱਗੇ ਆ। ਪੌਣੇ ਅੱਠ ਵਜੇ ਦਾ ਟਾਈਮ ਆ। ਚੱਲਦੇ ਆ ਗੁਰਦੁਆਰਾ ਸਾਹਿਬ ਤੋਂ, ਬਹਿਨੇ ਆ ਗੱਡੀ ਦੇ ਵਿੱਚ। ਬੈਗ ਸਾਰਾ ਸਮਾਨ ਆਪਾਂ ਉੱਪਰ ਰੱਖਤੇ ਟਰੈਵਲਰ ਤੇ, ਤੇ ਚੱਲਦੇ ਆ। ਨੌ ਜਾਣੇ ਹੋ ਗਏ ਤੇ ਚਾਰ ਜਾਣੇ ਬਾਈ ਕਹਿੰਦਾ ਹੋਰ ਕਰਦੇ ਆ, ਫਿਰ ਚਾਰ ਫੁੱਲ ਕਰਕੇ ਫੇਰ ਤੋਰਨਗੇ। ਬਹਿਨੇ ਆ ਤੇ ਅੱਗੇ ਲਾਊ ਬਾਈ ਗੱਡੀ। ਹੁਣ ਇੱਥੇ ਬਾਈ ਨੇ ਪਾਰਕਿੰਗ ਦੇ ਵਿੱਚ ਗੱਡੀ ਲਾਈ ਆ ਤੇ ਬਾਈ ਕਹਿੰਦਾ ਜਦੋਂ ਚਾਰ ਜਾਣੇ ਹੋਰ ਆ ਗਏ ਫੇਰ ਤੋਰਾਂਗੇ। ਆਹ ਪਾਰਕਿੰਗ ਹੈ, ਇੱਥੇ ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ। ਆਹ ਬਾਈ ਹੈ ਪਿੰਕ ਸ਼ਰਟ ਵਾਲਾ, ਇਹ ਲੈ ਕੇ ਜਾਊ ਆਪਾਂ ਨੂੰ ਰਿਸ਼ੀਕੇਸ਼ ਤੱਕ। ਤੇ ਜਿਹੜਾ ਹੈਲੀਕਾਪਟਰ ਚੱਲਦਾ ਉਹ ਉੱਪਰ ਆ, ਹੈਲੀਪੈਡ ਬਣਿਆ ਹੋਇਆ ਉੱਪਰਲੀ ਸਾਈਡ, ਜਿਹੜਾ ਇੱਥੋਂ ਜਾਂਦਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਆ, ਜਿਹੜਾ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ। ਤੇ ਹੈਲੀਕਾਪਟਰ ਆ ਰਿਹਾ, ਉਹ ਦਿਖਾਉਣੇ ਆ ਤੁਹਾਨੂੰ ਆਪਾਂ। ਇੱਧਰ ਉੱਪਰਲੇ ਵਾਲੇ ਪਾਸੇ ਹੈਲੀਪੈਡ ਬਣਿਆ ਹੋਇਆ, ਉਹ ਦੇਖੋ, ਉਹ ਚੱਲਿਆ। ਇਹਦੇ ਚਾਰਜਸ ਵਗੈਰਾ ਆਪਾਂ ਸਾਰਾ ਕੁਝ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ। ਇਹ ਤਿੰਨ ਹਜ਼ਾਰ ਸੋਲਾਂ ਰੁਪਏ ਲੈਂਦੇ ਨੇ ਇੱਕ ਪਰਸਨ ਤੋਂ, ਪੰਜ ਕੁ ਜਣੇ 'ਚ ਬਹਿੰਦੇ ਨੇ। ਇੱਥੇ ਉੱਪਰ ਹੈਲੀਪੈਡ ਹੈ, ਪੰਜ ਕੁ ਮਿੰਟਾਂ 'ਚ ਇਹ ਲਾ ਆਉਂਦਾ ਗੋਬਿੰਦ ਧਾਮ ਗੋਬਿੰਦ ਘਾਟ ਤੋਂ।
ਤੇ ਬਾਕੀ ਸਾਹਮਣੇ ਉੱਚੇ ਜਿਹੜੇ ਪਹਾੜ ਨੇ ਉਹਨਾਂ ਤੇ ਬਰਫ਼ ਬਹੁਤ ਪੈ ਗਈ। ਜਿੱਦਣ ਅਸੀਂ ਆਏ ਸੀ ਉਦੋਂ ਘੱਟ ਸੀ। ਆਹ ਉੱਪਰ ਵਾਲਾ ਪਹਾੜ ਦੇਖੋ ਲੈ ਕਿਵੇਂ ਬਰਫ਼ ਨਾਲ ਲੱਦਿਆ ਪਿਆ। ਜਿਸ ਦਿਨ ਅਸੀਂ ਆਏ ਸੀ ਉਦੋਂ ਘੱਟ ਸੀ। ਬਾਕੀ ਵੇਟ ਕਰਦੇ ਹਾਂ ਇੱਥੇ ਸਵਾਰੀਆਂ ਦੀ, ਜਦੋਂ ਸਵਾਰੀਆਂ ਆ ਗਈਆਂ ਫੇਰ ਚੱਲਦੇ ਹਾਂ। ਗੋਬਿੰਦ ਘਾਟ ਤੋਂ ਆਪਾਂ ਚੱਲ ਪਏ, ਨੌ ਵੱਜ ਕੇ ਇਕੱਤੀ ਮਿੰਟਾਂ ਤੇ ਆਪਣੀ ਗੱਡੀ ਇੱਥੋਂ ਤੁਰੀ ਹੈ ਗੋਬਿੰਦ ਘਾਟ ਤੋਂ। ਆਪਾਂ ਗੱਡੀ ਕੋਲੇ ਅੱਠ ਸਵਾ ਅੱਠ ਵਜੇ ਆ ਗਏ ਸੀਗੇ, ਪਰ ਗੱਡੀ ਵਾਲੇ ਬਾਈ ਕੋਲ ਜਿਹੜੇ ਸਵਾਰੀਆਂ ਪੂਰੀਆਂ ਨਹੀਂ ਸੀਗੀਆਂ, ਚਾਰ ਬੰਦੇ ਘੱਟ ਸੀ। ਇਹ ਮਤਲਬ ਗੱਡੀ ਫੁੱਲ ਕਰਕੇ ਤੋਰਦੇ ਨੇ ਇੱਥੋਂ, ਤਾਂ ਕਰਕੇ ਆਪਾਂ ਨੂੰ ਇੰਨਾ ਟਾਈਮ ਲੱਗ ਗਿਆ, ਤਾਂ ਕਰਕੇ ਸਾਢੇ ਨੌ ਵੱਜ ਗਏ। ਅਤੇ ਜੇ ਤੁਸੀਂ ਇੱਥੋਂ ਵਾਪਸ ਜਾਓਗੇ ਨਾ, ਜਿਵੇਂ ਉੱਪਰੋਂ ਯਾਤਰਾ ਕਰਕੇ ਆਓਗੇ, ਰਿਸ਼ੀਕੇਸ਼ ਲਈ ਵਾਪਸ ਜਾਓਗੇ, ਤਾਂ ਮੇਰੀ ਤਾਂ ਇਹੀ ਰਾਏ ਆ ਵੀ ਤੁਸੀਂ ਸਾਝਰੇ ਤੁਰਿਓ ਜਿੰਨਾ ਸਾਝਰੇ ਹੋ ਸਕੇ। ਜੇ ਪੰਜ ਛੇ ਵਜੇ ਵੀ ਤੁਸੀਂ ਤੁਰ ਸਕਦੇ ਹੋ ਤਾਂ ਪੰਜ ਛੇ ਵਜੇ ਤੁਰ ਪਿਓ, ਕਿਉਂਕਿ ਰਸਤੇ ਦੇ ਵਿੱਚ ਵਾਪਸੀ ਦੇ ਵਿੱਚ ਗਰਮੀ ਬਹੁਤ ਹੁੰਦੀ ਹੈ। ਅਤੇ ਜਲਦੀ ਤੁਸੀਂ ਤੁਰਿਓ, ਜਿੰਨਾ ਜਲਦੀ ਤੁਰੋਗੇ ਉਨਾ ਜਲਦੀ ਪਹੁੰਚੋਗੇ ਰਿਸ਼ੀਕੇਸ਼। ਅਤੇ ਇੱਥੋਂ ਆਪਾਂ ਮੇਨ ਹਾਈਵੇ 'ਤੇ ਚੜ੍ਹ ਜਾਣਾ। ਆਹ ਸਾਹਮਣੇ ਇੱਕ ਗੇਟ ਬਣਿਆ ਹੋਇਆ ਆ ਅਤੇ ਇਸ 'ਤੇ ਹਵਲਦਾਰ ਬਾਬਾ ਮੋਦਨ ਸਿੰਘ ਜੀ ਦੁਆਰ ਲਿਖਿਆ ਹੋਇਆ। ਅਤੇ ਇੱਥੋਂ ਹੁਣ ਮੇਨ ਹਾਈਵੇ ਸ਼ੁਰੂ ਹੋ ਜਾਊਗਾ। ਬਾਕੀ ਹੋਰ ਵੀ ਕਾਫੀ ਗੱਡੀਆਂ ਜਾ ਰਹੀਆਂ ਨੇ, ਜਿਵੇਂ ਸਾਹਮਣੇ ਇੱਕ ਟਰੈਵਲਰ ਜਾ ਰਹੀ ਹੈ ਹੈ ਨਾ, ਉਹ ਵੀ ਸੰਗਤਾਂ ਹੀ ਨੇ ਉਹ ਟਰੈਵਲਰ 'ਚ ਵੀ। ਇੱਥੋਂ ਮੇਨ ਹਾਈਵੇ ਜਿਹੜਾ ਸਟਾਰਟ ਹੋ ਜਾਂਦਾ। ਗੋਬਿੰਦ ਘਾਟ ਤੋਂ ਲੈ ਕੇ ਰਿਸ਼ੀਕੇਸ਼ ਤੱਕ ਜਿਹੜਾ ਰੋਡ ਹੈ ਹੈ ਨਾ, ਉਹ ਸਾਫ਼ ਆ ਬਿਲਕੁਲ। ਕਿਤੇ ਕਿਤੇ ਮਾੜੀ ਮੋਟੀ ਜਿਹੜੀ ਕੰਸਟਰਕਸ਼ਨ ਆ ਉਹ ਚੱਲ ਰਹੀ ਆ, ਜਿਵੇਂ ਕਈ ਵਾਰ ਰੋਡ ਆ ਜਿਹੜਾ ਟੁੱਟ ਜਾਂਦਾ ਉਹ ਬਣਾਇਆ ਜਾ ਰਿਹਾ, ਪਰ ਸਾਰਾ ਰੋਡ ਬਿਲਕੁਲ ਸਾਫ਼ ਹੈ ਅਤੇ ਡਬਲ ਲਾਈਨ ਰੋਡ ਆ ਇਹ। ਅਤੇ ਅੱਜ ਦਾ ਆਪਣਾ ਜਿਹੜਾ ਇਹ ਸਫ਼ਰ ਆ ਸਾਰਾ ਨੀਚੇ ਨੂੰ ਉਤਰਨ ਵਾਲਾ ਹੀ ਆ, ਚੜ੍ਹਾਈ ਥੋੜ੍ਹੀ ਬਹੁਤ ਹੀ ਪਊਗੀ। ਇੱਥੇ ਗੋਬਿੰਦ ਘਾਟ ਸਾਹਿਬ ਵਿਖੇ ਟੈਂਪਰੇਚਰ ਜਿਹੜਾ ਠੀਕ ਹੈ, ਇੱਥੇ ਗਰਮੀ ਨਹੀਂ ਲੱਗਦੀ। ਅਤੇ ਅੱਜ ਜਿਵੇਂ ਜਿਵੇਂ ਆਪਾਂ ਥੱਲੇ ਨੂੰ ਜਾਵਾਂਗੇ ਉਵੇਂ ਉਵੇਂ ਟੈਂਪਰੇਚਰ ਵੱਧਦਾ ਜਾਊਗਾ ਅਤੇ ਰਿਸ਼ੀਕੇਸ਼ ਤੱਕ ਪੂਰੀ ਗਰਮੀ ਆ ਜਾਣੀ ਆ। ਬਾਕੀ ਸਾਹਮਣੇ ਉੱਚੇ ਉੱਚੇ ਪਹਾੜ ਨੇ। ਇਹ ਜਿਹੜਾ ਸਫ਼ਰ ਆ ਹੁੰਦਾ ਨਾ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਜਾਂ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੱਕ, ਇਹ ਬਹੁਤ ਸੋਹਣਾ ਸਫ਼ਰ ਹੁੰਦਾ। ਆਲਾ ਦੁਆਲਾ ਬਹੁਤ ਵਧੀਆ ਹੁੰਦਾ ਇੱਥੇ, ਆਲੇ ਦੁਆਲੇ ਜਿਹੜਾ ਕੁਦਰਤ ਦਾ ਨਜ਼ਾਰਾ ਕਾਫੀ ਸੋਹਣਾ ਹੁੰਦਾ, ਦੇਖਣ ਵਾਲਾ ਹੁੰਦਾ। ਆਹ ਰਸਤੇ 'ਚ ਸਾਹਮਣੇ ਕੋਈ ਮੰਦਰ ਆਇਆ ਅਤੇ ਇੱਥੇ ਬਹੁਤ ਸਾਰੀਆਂ ਗੱਡੀਆਂ ਖੜ੍ਹੀਆਂ ਨੇ। ਇੱਧਰ ਮੰਦਰ ਦਾ ਮੇਨ ਗੇਟ ਹੈ ਅਤੇ ਇੱਥੋਂ ਆਪਾਂ ਹੁਣ ਪੁਲ ਜਿਹੜਾ ਪਾਰ ਕਰਨਾ। ਅਤੇ ਜਿਹੜੀ ਇਹ ਨਦੀ ਆਪਾਂ ਉੱਪਰੋਂ ਦੇਖਦੇ ਆ ਰਹੇ ਹਾਂ ਜਦੋਂ ਆਪਾਂ ਪੈਦਲ ਯਾਤਰਾ ਕਰਕੇ ਆਏ ਹਾਂ ਹੈ ਨਾ, ਸਾਰਾ ਟਰੈਕ, ਉਹ ਨਦੀ ਹੁਣ ਵੀ ਆਪਣੇ ਨਾਲ ਨਾਲ ਹੈ, ਇਹ ਰਿਸ਼ੀਕੇਸ਼ ਤੱਕ ਜਾਂਦੀ ਹੈ। ਫਿਰ ਜਿੱਥੋਂ ਸੰਗਮ ਹੁੰਦਾ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਦੇਵ ਪ੍ਰਯਾਗ, ਦੋ ਨਦੀਆਂ ਦਾ ਸੰਗਮ ਹੋ ਕੇ ਫਿਰ ਉਹ ਸੰਪੂਰਨ ਗੰਗਾ ਜਿਹੜੀ ਬਣ ਜਾਂਦੀ ਹੈ। ਆਪਾਂ ਪਹੁੰਚ ਗਏ ਜੋਸ਼ੀ ਮੱਠ ਤੇ ਹਲਕੇ ਹਲਕੀਆਂ ਕਣੀਆਂ ਆ ਗਈਆਂ।
ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੋ ਗਿਆ। ਇਹ ਸਾਰਾ ਜੋਸ਼ੀ ਮਠ ਸ਼ਹਿਰ ਹੈ, ਆਲੇ ਦੁਆਲੇ ਆ ਕੁਛ ਮਾਰਕੀਟ ਹੈ ਜੋਸ਼ੀ ਮਠ ਸ਼ਹਿਰ ਦੀ ਹੈ ਨਾ, ਰੈਸਟੋਰੈਂਟ ਹੋਟਲ ਹੋ ਗਏ ਜਿਵੇਂ। ਇਹ ਸਾਰਾ ਸ਼ਹਿਰ ਕ੍ਰਾਸ ਕਰਨਾ, ਮਾਰਕੀਟ ਦੇ ਵਿੱਚ ਦੀ ਇਹ ਰੋਡ ਆਲੇ ਦੁਆਲੇ ਸਾਰੀ ਮਾਰਕੀਟ ਬਣੀ ਹੋਈ ਹੈ। ਇਹ ਸ਼ਹਿਰ ਵੀ ਉੱਚੇ ਉੱਚੇ ਪਹਾੜਾਂ ਦੇ ਕੋਲ ਵਸਿਆ ਹੋਇਆ, ਉੱਪਰ ਬਹੁਤ ਉੱਚੇ ਉੱਚੇ ਪਹਾੜ ਨੇ। ਇੱਥੇ ਆ ਮਾਰਕੀਟ ਆਈ ਆ। ਇੱਥੇ ਇਸ ਤਰ੍ਹਾਂ ਹੀ ਰਸਤੇ ਦੇ ਵਿੱਚ ਬਹੁਤ ਸਾਰੇ ਸ਼ਹਿਰ ਆਉਂਦੇ ਨੇ ਅਤੇ ਜਿਹੜਾ ਇਹ ਵੱਡਾ ਰੋਡ ਆ ਹਾਈਵੇ, ਉਹ ਸ਼ਹਿਰ ਦੇ ਵਿੱਚ ਦੀ ਆ। ਸਾਰੇ ਸ਼ਹਿਰ ਆਪਾਂ ਨੂੰ ਪਾਰ ਕਰਕੇ ਜਾਣੇ ਪੈਂਦੇ ਨੇ। ਜਿਵੇਂ ਆ ਮੇਨ ਬਾਜ਼ਾਰ ਹੈ ਅਤੇ ਮੇਨ ਬਾਜ਼ਾਰ ਦੇ ਵਿੱਚ ਦੀ ਉਹ ਰੋਡ ਆ ਜਿਹੜਾ ਹਾਈਵੇ ਹੈ ਨਾ। ਅਤੇ ਸਾਹਮਣੇ ਸੁਰੰਗ ਆ ਗਈ, ਹੁਣ ਆਪਣੀ ਗੱਡੀ ਸੁਰੰਗ ਵਿੱਚ ਦੀ ਲੰਘੂਗੀ। ਇਹ ਸੁਰੰਗ ਪਾਰ ਕਰਕੇ ਆਪਾਂ ਦੂਸਰੀ ਸਾਈਡ ਨਿਕਲਾਂਗੇ। ਜਦੋਂ ਆਪਾਂ ਕਿਸੇ ਵੀ ਸੁਰੰਗ ਚੋਂ ਨਿਕਲਦੇ ਹੁੰਦੇ ਹਾਂ ਤਾਂ ਸਾਹਮਣੇ ਪਹਾੜਾਂ ਦਾ ਵਿਊ ਬਹੁਤ ਸੋਹਣਾ ਆਉਂਦਾ ਹੁੰਦਾ, ਕਿਉਂਕਿ ਸੁਰੰਗ 'ਚ ਹਨੇਰਾ ਹੁੰਦਾ ਤਾਂ ਇੱਕੋ ਦਮ ਬਾਹਰ ਚਾਨਣਾ ਪੈਂਦਾ, ਆਲੇ ਦੁਆਲੇ ਦਾ ਜਿਹੜਾ ਨਜ਼ਾਰਾ ਬਹੁਤ ਸੋਹਣਾ ਲੱਗਦਾ ਹੁੰਦਾ। ਅਤੇ ਇੱਥੇ ਹੁਣ ਕਾਫੀ ਧੁੱਪ ਆ ਗਈ, ਉੱਪਰ ਗੋਬਿੰਦ ਘਾਟ ਬੱਦਲ ਸੀਗੇ ਅਤੇ ਇੱਥੇ ਕੁਛ ਥੋੜ੍ਹਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਰੋਡ ਦਾ। ਪਹਾੜਾਂ ਦੇ ਵਿੱਚ ਐਵੇਂ ਹੀ ਹੁੰਦਾ, ਰੋਡ ਦਾ ਕੰਮ ਚੱਲਦਾ ਹੀ ਰਹਿੰਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੋਂ ਹੈ ਨਾ, ਆਲੇ ਦੁਆਲੇ ਤੋਂ ਕਾਫੀ ਪੱਥਰ ਜਿਹੜੇ ਆਏ ਹੋਏ ਨੇ, ਤਾਂ ਕਰਕੇ ਇਹ ਜਿਹੜੇ ਪੱਥਰ ਨੇ ਰੋਡ ਬੰਦ ਕਰ ਦਿੰਦੇ ਨੇ। ਤਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਿਹੜਾ ਰੋਡ ਦਾ ਕੰਮ ਇੱਥੇ ਕੰਸਟਰਕਸ਼ਨ ਦਾ ਚੱਲਦਾ ਰਹਿੰਦਾ। ਜੋਸ਼ੀ ਮਠ ਤੋਂ ਅੱਗੇ ਆ ਕੇ ਆਪਾਂ ਥੋੜ੍ਹਾ ਜਿਹਾ ਰੁਕੇ ਹਾਂ, ਇੱਥੇ ਗੱਡੀ ਰੋਕੀ ਹੈ, ਕੁਛ ਖਾਂਦੇ ਪੀਂਦੇ ਹਾਂ, ਪਰੌਂਠੇ ਖਾਂਦੇ ਹਾਂ। ਥੋੜ੍ਹਾ ਜਿਹਾ ਲੰਗਰ ਛਕ ਕੇ ਆਪਾਂ ਤੁਰੇ ਸੀਗੇ ਗੁਰਦੁਆਰਾ ਸਾਹਿਬ ਤੋਂ। ਇੱਥੇ ਬਹੁਤ ਸਾਰੇ ਹੋਟਲ ਨੇ, ਪੰਜ ਛੇ ਹੋਟਲ ਨੇ ਇੱਥੇ, ਅਤੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਇੱਥੇ ਖੜ੍ਹੀਆਂ ਨੇ। ਅਤੇ ਆਹ ਰੈਸਟੋਰੈਂਟ 'ਚ ਚੱਲਦੇ ਹਾਂ ਆਪਾਂ, ਪਰੌਂਠਾ ਖਾਂਦੇ ਹਾਂ। ਆਪਾਂ ਖਾ ਪੀ ਕੇ ਇੱਥੋਂ ਚੱਲਣ ਲੱਗੇ ਹਾਂ ਅਤੇ ਇੱਥੇ ਮੌਸਮ ਦਾ ਕਾਫੀ ਫਰਕ ਪੈ ਗਿਆ ਬਹੁਤ, ਉਰੇ ਧੁੱਪ ਆ ਪੂਰੀ ਅਤੇ ਟੈਂਪਰੇਚਰ ਵੀ ਹੋਊਗਾ ਪੈਂਤੀ ਪੂੰਤੀ ਪਲੱਸ। ਇਹ ਹੈ ਸ਼ਹਿਰ ਪਿੱਪਲ ਕੋਟੀ। ਇੱਥੋਂ ਆਪਾਂ ਖਾ ਪੀ ਕੇ ਚੱਲੇ ਹਾਂ ਅਤੇ ਇੱਥੇ ਟੈਂਪਰੇਚਰ ਦਾ ਕਾਫੀ ਫਰਕ ਪੈ ਗਿਆ, ਬਾਹਰ ਬਹੁਤ ਧੁੱਪ ਹੈ ਅਤੇ ਪੈਂਤੀ ਡਿਗਰੀ ਦੇ ਨੇੜੇ ਤੇੜੇ ਇੱਥੇ ਟੈਂਪਰੇਚਰ ਹੋਊ। ਇੱਥੋਂ ਹੁਣ ਗਰਮੀ ਪੈਣੀ ਸ਼ੁਰੂ ਹੈ, ਰਿਸ਼ੀਕੇਸ਼ ਪਹੁੰਚਾਂਗੇ ਜਦ ਤੱਕ, ਉੱਥੇ ਤੱਕ ਟੈਂਪਰੇਚਰ ਹੋਰ ਵੱਧ ਜਾਣਾ। ਪਿੱਪਲ ਕੋਟੀ ਸ਼ਹਿਰ ਦਾ ਨਾਮ ਹੈ ਇਹਦਾ।
ਸਾਹਮਣੇ ਆ ਗਿਆ ਪੁਲ, ਇਹ ਪੁਲ ਕ੍ਰਾਸ ਕਰਨਾ ਆਪਾਂ ਹੁਣ। ਇਹਦੇ ਥੱਲੋਂ ਦੀ ਨਦੀ ਲੰਘਦੀ ਆ। ਬਹੁਤ ਸੋਹਣਾ ਵਿਊ ਬਣ ਰਿਹਾ ਇਹ ਪੁਲ ਨਾਲ, ਕਾਫੀ ਸੋਹਣਾ ਲੱਗਦਾ ਆਲਾ ਦੁਆਲਾ। ਤੇ ਇੱਧਰ ਨਦੀ ਦੇ ਵਿੱਚ ਪਾਣੀ ਆ ਜਿਹੜਾ ਕਾਫੀ ਤੇਜ਼ ਚੱਲਦਾ, ਤੇ ਉੱਪਰ ਨਦੀ ਦਾ ਪਾਣੀ ਬਹੁਤ ਸਾਫ਼ ਸੀ, ਥੱਲੇ ਆਉਂਦਾ ਆਉਂਦਾ ਨਦੀ ਦਾ ਪਾਣੀ ਇਸ ਤਰ੍ਹਾਂ ਦਾ ਹੋ ਜਾਂਦਾ। ਤੇ ਇੱਥੇ ਆ ਸ਼ਹਿਰ ਆਇਆ, ਕਾਫੀ ਵੱਡਾ ਸ਼ਹਿਰ ਹੈ ਇਹ ਵੀ, ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਕਾਫੀ ਸਾਰੇ ਹੋਟਲ ਨੇ ਤੇ ਕਾਫੀ ਸਾਰੀ ਬੱਸੋਂ ਵੀ ਹੈ ਇੱਥੇ। ਦੁਪਹਿਰ ਢਾਈ ਕੁ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਰੁਕਿਆ ਹੁਣ ਨਗਰਾਸੂ। ਇੱਥੇ ਨਗਰਾਸੂ ਦੇ ਵਿੱਚ ਗੁਰਦੁਆਰਾ ਸਾਹਿਬ ਨੇ। ਜਾਂਦੇ ਸਮੇਂ ਵੀ ਆਪਾਂ ਇੱਥੇ ਰੁਕੇ ਸੀਗੇ ਤੇ ਹੁਣ ਵੀ ਇੱਥੇ ਗੱਡੀ ਰੋਕੀ ਆ। ਤੇ ਇੱਥੋਂ ਰਿਸ਼ੀਕੇਸ਼ ਰਹਿ ਗਿਆ ਇੱਕ ਸੌ ਤਰਵੰਜਾ ਕਿਲੋਮੀਟਰ। ਸਾਹਮਣੇ ਬੋਰਡ ਹੈ, ਬੋਰਡ ਤੇ ਲਿਖਿਆ ਹੋਇਆ ਰਿਸ਼ੀਕੇਸ਼ ਇੱਕ ਸੌ ਤਰਵੰਜਾ, ਸ਼੍ਰੀਨਗਰ ਅੜਤਾਲੀ। ਤੇ ਇੱਥੇ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਬਹੁਤ ਸਾਰੀਆਂ ਸੰਗਤਾਂ ਰੁਕਦੀਆਂ ਹੁੰਦੀਆਂ ਨੇ ਰਸਤੇ ਦੇ ਵਿੱਚ, ਜਾਂਦੇ ਸਮੇਂ ਵੀ ਵਾਪਸ ਆਉਂਦੇ ਸਮੇਂ ਵੀ। ਤੇ ਲੰਗਰ ਦਾ ਪ੍ਰਬੰਧ ਹੈਗਾ ਗੁਰਦੁਆਰਾ ਸਾਹਿਬ 'ਚ ਤੇ ਰਿਹਾਇਸ਼ ਦਾ ਪ੍ਰਬੰਧ ਵੀ ਹੈਗਾ। ਇੱਥੇ ਆ ਕੇ ਟੈਂਪਰੇਚਰ ਬਹੁਤ ਵੱਧ ਗਿਆ, ਚਾਲੀ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ, ਬਹੁਤ ਗਰਮੀ ਹੋ ਗਈ। ਆਹ ਸਾਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਸਾਹਮਣੇ ਕੁਝ ਕਮਰੇ ਬਣੇ ਹੋਏ ਨੇ, ਰਿਹਾਇਸ਼ ਦਾ ਪ੍ਰਬੰਧ ਇੱਥੇ ਹੈਗਾ। ਬਾਕੀ ਇੱਥੇ ਥੋੜ੍ਹਾ ਸਮਾਂ ਆਪਾਂ ਰੁਕਾਂਗੇ, ਫਿਰ ਇੱਥੋਂ ਅੱਗੇ ਦਾ ਜਿਹੜਾ ਸਫ਼ਰ ਆਪਣਾ ਸ਼ੁਰੂ ਹੋਊ। ਨਗਰਾਸੂ ਦੇ ਗੁਰਦੁਆਰਾ ਸਾਹਿਬ ਦੇ ਪਿੱਛੋਂ ਦੀ ਇਹ ਨਦੀ ਵਗਦੀ ਹੈ, ਇਹ ਉੱਪਰੋਂ ਹੀ ਆਉਂਦੀ ਹੈ ਨਦੀ, ਗੋਬਿੰਦ ਧਾਮ, ਗੋਬਿੰਦ ਘਾਟ ਹਨਾ, ਉਹੀ ਨਦੀ ਆ, ਇੱਥੇ ਆ ਜਾਂਦੀ ਹੈ ਇਹ। ਗਰਮੀ ਬਹੁਤ ਹੋ ਗਈ ਇੱਥੇ ਆ ਕੇ ਯਾਰ, ਉੱਪਰ ਤੱਕ ਮੌਸਮ ਸਹੀ ਸੀ, ਉਰੇ ਤਾਂ ਅੰਤਾਂ ਦੀ ਗਰਮੀ ਹੈ। ਤੇ ਆ ਇੱਧਰ ਸਾਰੇ ਗੁਰਦੁਆਰਾ ਸਾਹਿਬ, ਇੱਥੇ ਥੋੜ੍ਹਾ ਟਾਈਮ ਰੁਕਾਂਗੇ, ਫਿਰ ਇੱਥੋਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਰਿਸ਼ੀਕੇਸ਼ ਵੱਲ ਦਾ। ਆਹ ਆਪਾਂ ਖਾਣ ਲੱਗੇ ਹਾਂ ਇੱਥੇ ਆਈਸਕ੍ਰੀਮ ਮਟਕੇ ਵਾਲੀ, ਆਹ ਬਾਈ ਤੋਂ ਲਈ ਹੈ, ਇੱਧਰ ਸਾਹਮਣੇ ਖੜਾ ਬਾਈ। ਇਹ ਪਹਿਲੀ ਵਾਰ ਟਰਾਈ ਕਰਨੇ ਆ ਮਟਕੇ ਵਾਲੀ, ਪਿਸਤਾ ਫਲੇਵਰ ਆ ਬਾਈ ਕਹਿੰਦਾ। ਲਓ ਜੀ ਰਿਸ਼ੀਕੇਸ਼ ਪਹੁੰਚ ਗਏ ਆਪਾਂ, ਰਾਤ ਦੇ ਅੱਠ ਵੱਜ ਗਏ ਆਪਾਂ ਨੂੰ। ਸਵੇਰੇ ਆਪਾਂ ਦਸ ਕੁ ਵਜੇ ਤੁਰੇ ਹੋਵਾਂਗੇ ਨਾ ਬਾਈ, ਦਸ ਕੁ ਵਜੇ ਤੁਰੇ ਸੀ, ਅੱਠ ਵਜੇ ਪਹੁੰਚ ਗਏ ਰਿਸ਼ੀਕੇਸ਼। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼, ਤੇ ਇੱਥੇ ਹੁਣ ਆਪਾਂ ਆਪਣਾ ਰਿਹਾਇਸ਼ ਦਾ ਪ੍ਰਬੰਧ ਕਰਦੇ ਹਾਂ। ਬਾਕੀ ਕਾਫੀ ਥੱਕ ਗਏ, ਅੱਜ ਦਾ ਆਪਣਾ ਲੰਬਾ ਸਫ਼ਰ ਸੀਗਾ ਕਾਫੀ। ਬਾਕੀ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।